ਗੁਰਾਇਆ ਸ਼ਹਿਰ ਵਿੱਚ ਚਿੱਟੀ ਗੱਡੀ ਸਵਾਰ ਲੁਟੇਰਿਆਂ ਵੱਲੋਂ ਬੇਖੌਫ ਹੋ ਕੇ ਚੋਰੀ ਤੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਮਾਮਲੇ ਸਾਹਮਣੇ ਆ ਰਹੇ ਹਨ। ਤਾਜ਼ਾ ਮਾਮਲੇ ਵਿੱਚ ਦਿਨ ਦਿਹਾੜੇ ਭਰੇ ਬਾਜ਼ਾਰ ਵਿੱਚੋਂ ਇੱਕ ਬਜ਼ੁਰਗ ਔਰਤ ਨਾਲ ਚੋਰੀ ਦੀ ਘਟਨਾ ਘਟੀ। ਪੀੜਤ ਬਜ਼ੁਰਗ ਔਰਤ ਸੁਖਵਿੰਦਰ ਕੌਰ ਨੇ ਦੱਸਿਆ ਕਿ ਉਹ ਆਪਣੀ ਧੀ ਦੇ ਘਰ ਪਿੰਡ ਚੱਕ ਦੇਸਰਾ ਜਾਣ ਲਈ ਗੁਰਾਇਆ ਬੱਸ ਸਟੈਂਡ ਨਜ਼ਦੀਕ ਖੜੀ ਸੀ। ਇਸ ਦੌਰਾਨ ਚਿੱਟੇ ਰੰਗ ਦੀ ਗੱਡੀ, ਜਿਸ ਵਿੱਚ ਦੋ ਔਰਤਾਂ ਤੇ ਇੱਕ ਲੜਕਾ ਸਵਾਰ ਸਨ, ਉਸ ਦੇ ਕੋਲ ਆਏ ਅਤੇ ਲਿਫਟ ਦੇਣ ਦੇ ਬਹਾਨੇ ਨਾਲ ਉਸ ਨੂੰ ਗੱਡੀ ਵਿੱਚ ਬਿਠਾ ਲਿਆ। ਗੱਡੀ ਚੱਲਣ ਤੋਂ ਕੁਝ ਸਮੇਂ ਬਾਅਦ ਉਹਨਾਂ ਨੇ ਬਜ਼ੁਰਗ ਔਰਤ ਦੀਆਂ ਸੋਨੇ ਦੀਆਂ ਬਾਲੀਆਂ ਖੋਹਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਜਿਨ੍ਹਾਂ ਦੀ ਕੀਮਤ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਦੇ ਕਰੀਬ। ਜਦੋਂ ਔਰਤ ਨੇ ਵਿਰੋਧ ਕੀਤਾ ਤਾਂ ਲੁਟੇਰਿਆਂ ਨੇ ਉਸ ਨੂੰ ਚੱਲਦੀ ਗੱਡੀ ਵਿੱਚੋਂ ਬਾਹਰ ਸੁੱਟ ਦਿੱਤਾ ਤੇ ਫਰਾਰ ਹੋ ਗਏ। ਇਸ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਨੇ ਤੁਰੰਤ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ ਪੁਲਿਸ ਨੂੰ ਸੂਚਿਤ ਕੀਤਾ।
ਹਾਂਜੀ ਮਾਤਾ ਜੀ, ਕੀ ਨਾਮ ਹੈ, ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਸੁਖਵਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਕੋਟ ਕਰਾਰ ਖਾਨ।
ਕੀ ਹਾਦਸਾ ਵਾਪਰਿਆ ਤੁਹਾਡੇ ਨਾਲ ਅੱਜ?
ਉਹਨਾਂ ਨੇ ਭਾਜੀ ਕੰਨਾਂ 'ਚ ਬਾਲੀਆਂ ਲਾਹੀਆਂ ਮੇਰੀਆਂ।
ਕਿਹਨਾਂ ਨੇ ਲਾਈਆਂ ਮਾਤਾ?
ਮੈਂ ਗੁਰਾਇਆ ਅੱਡੇ 'ਤੇ ਖੜ੍ਹੀ ਸੀਗੀ ਤਾਂ ਮੈਨੂੰ ਆਟੋ 'ਚ ਬਹਿ ਗਈ ਮੈਂ, ਅਤੇ ਆਟੋ ਵਾਲੇ ਨੇ ਕਿਹਾ ਵੀ ਉਹ ਗੱਡੀ 'ਚ ਵਾਜਾਂ ਮਾਰਦੀਆਂ ਜਨਾਨੀਆਂ ਸੀ ਦੋ ਬੈਠੀਆਂ ਪਿੱਛੇ, ਤਾਂ ਇੱਕ ਮੁੰਡਾ ਸੀ ਮੂਹਰੇ ਸੀਟ 'ਤੇ ਬੈਠਾ, ਗੱਡੀ ਚਲਾਉਂਦਾ ਸੀ ਜਿਹੜਾ। ਅਤੇ ਉਹ ਕਹਿੰਦੀ ਇੱਥੇ ਬਹਿ ਜਾਓ ਆ ਕੇ ਤੁਸੀਂ। ਅਤੇ ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਆਟੋ 'ਚ ਜਾਣਾ। ਕਹਿੰਦੀ ਨਹੀਂ, ਇਹ ਤਾਂ ਗੱਡੀ 'ਚ ਬਹਿ ਜਾ, ਅਸੀਂ ਚੱਕ ਨੂੰ ਜਾਣਾ। ਪੁੱਛਿਆ ਉਹਨਾਂ ਨੇ ਕਿੱਥੇ ਜਾਣਾ, ਮੈਂ ਕਿਹਾ ਚੱਕ ਨੂੰ। ਅਤੇ ਫਿਰ ਮੈਂ ਕਿਹਾ ਸਮਾਨ ਮੈਂ ਆਪਣਾ ਲੈ ਆਵਾਂ, ਆਟੋ 'ਚੋਂ ਚੱਕ ਲਿਆਵਾਂ। ਕਹਿੰਦੀ ਲੈ ਆ, ਕਹਿੰਦੀ ਅਸੀਂ ਚੱਕ ਨੂੰ ਜਾਣਾ ਹੈ ਭੈਣ ਜੀ, ਤੁਹਾਨੂੰ ਲੈ ਜਾਂਦੇ ਚੱਕ ਨੂੰ। ਮੈਂ ਕਿਹਾ ਕਿਹੜਾ ਚਾ ਆਹ ਚੱਕ? ਕਹਿੰਦੀ ਕਿਹੜਾ? ਮੈਂ ਕਿਹਾ ਆਹ। ਕਹਿੰਦੀ ਅਸੀਂ ਵੀ ਉੱਥੇ ਦੇ ਰਹਿਣ ਵਾਲੇ ਹੀ ਹਾਂ ਚੱਕ ਦੇ। ਉੱਦਾਂ ਝੂਠ ਬੋਲ ਗਈਆਂ, ਮੈਨੂੰ ਹੁਣ ਕੀ ਪਤਾ ਸੀਗਾ। ਮੈਂ ਕਿਹਾ ਕੋਈ ਜਾਣ ਪਛਾਣ ਹੋਊ ਤਾਂ ਕਹਿੰਦੇ, ਮੈਂ ਕਿਹਾ ਬੌਲੀਆਂ 'ਚੋਂ ਆ ਤੁਸੀਂ? ਕਹਿੰਦੀ ਹਾਂਜੀ ਬੌਲੀਆਂ 'ਚੋਂ ਆ ਅਸੀਂ, ਸਾਡੀ ਕੁੜੀ ਵਿਆਹੀ ਆ ਚੱਕ। ਕਹਿੰਦੀ ਆ ਮੇਰਾ ਜਵਾਈ ਆ ਬੈਠਾ, ਮੈਨੂੰ ਇੱਦਾਂ ਕਿਹਾ। ਮੈਂ ਬਹਿ ਗਈ। ਫਿਰ ਮੈਂ ਕਿਹਾ ਚੱਲ ਉੱਥੇ ਜਾਣਾ ਹੁਣ ਚੱਕ ਨੂੰ ਲੈ ਜਾਣਗੇ। ਫਿਰ ਮਾਲਾਂ ਆ ਕੇ, ਮਾਲਾਂ ਦਾ ਜਦੋਂ ਗੇਟ ਆਇਆ ਅਤੇ ਮੈਂ ਕਿਹਾ ਮੈਂ ਕਿਹਾ ਗੇਟ ਤਾਂ ਆ ਗਿਆ ਮਾਲਾਂ ਦਾ। ਅਤੇ ਕਹਿੰਦੀ ਨਹੀਂ, ਗਾਂਹ ਜਾ ਕੇ ਅੱਗਿਓਂ ਮੋੜਨੀ ਆ ਗੱਡੀ ਅਸੀਂ। ਮੁੰਡਾ ਵੀ ਕਹਿਣ ਲੱਗ ਪਿਆ, ਉਹ ਜਨਾਨੀ ਵੀ ਲੱਗ ਪਈ ਇੱਦਾਂ ਕਹਿਣ। ਫਿਰ ਫਿਰ ਉਹਨਾਂ ਨੇ ਗੱਡੀ ਮੋੜੀ ਨਾ ਤਾਂ ਗਾਂਹ ਜਾ ਕੇ ਜਿੱਥੇ ਪੈਟਰੋਲ ਪੰਪ ਆਉਂਦਾ ਆ ਤਾਂ ਉੱਥੇ ਉਹਨੇ ਭੰਗ ਜਿਹੇ ਦੇ ਲਾਗੇ ਲਾ ਤਾ ਮੈਨੂੰ। ਕਹਿੰਦੀ ਆਹ ਸਮਾਨ ਚੱਕ ਆਪਣਾ। ਫਿਰ ਕਹਿੰਦੀ ਬੈਗ ਵੀ ਦੇ ਦੇ ਕੋਲ। ਮੈਂ ਕਿਹਾ ਬੈਗ ਨਹੀਂ ਮੈਂ ਫੜਾਉਣਾ ਹੈਗਾ। ਅਤੇ ਬਾਲੀ ਪਹਿਲਾਂ ਬੈਠੀ ਦੀ ਲਾਹ ਲਈ ਬਾਲੀ, ਮੁੜ ਕੇ ਮੈਨੂੰ ਇੱਦਾਂ ਧੱਕਾ ਜਿਹਾ ਮਾਰਿਆ, ਕਹਿੰਦੀ ਉਤਰ ਜਾ ਗੱਡੀ 'ਚੋਂ ਕਹਿੰਦੀ। ਅਤੇ ਮੈਂ ਇੱਦਾਂ ਮੈਂ ਇੱਦਾਂ ਪਤਾ ਨਹੀਂ ਉਹ ਥੈਲਾ ਜਿਹਾ ਚੱਕਣ ਲੱਗੀ ਅਤੇ ਮੈਂ ਇੱਦਾਂ ਮੂੰਹ ਕੀਤਾ, ਦੂਜੀ ਵਾਲੀ ਵੀ ਖਿੱਚ ਲਈ। ਮੈਨੂੰ ਪਤਾ ਹੀ ਨਹੀਂ, ਜਦੋਂ ਦੂਜੀ ਵਾਲੀ ਖਿੱਚੀ ਮੇਰੇ ਕੰਨ ਨੂੰ ਦੁੱਖ ਲੱਗਾ। ਫਿਰ ਮੈਂ ਮੈਂ ਕਿਹਾ ਐਵੇਂ ਬਾਲੀ ਕਾਹਤੋਂ ਲਾਹੁੰਦੀ ਆ? ਬਸ ਉਹਨਾਂ ਨੇ ਉਹ ਰੁਮਾਲ ਜਿਹੇ 'ਚ ਲਪੇਟੀ, ਪਤਾ ਨਹੀਂ ਮੂੰਹ 'ਤੇ ਕੁਛ ਕਰ ਦਿੱਤਾ, ਪਤਾ ਹੀ ਨਹੀਂ ਲੱਗਾ ਮੈਨੂੰ। ਅਤੇ ਫਿਰ ਬਾਅਦ 'ਚ ਉਹ ਇਹ ਤਾਕੀ ਬੰਦ ਦਬ ਦਬ ਕਰ ਦਿੱਤੀ, ਮੈਨੂੰ ਬਾਹਰ ਧੱਕਾ ਮਾਰ ਕੇ ਕੱਢ ਦਿੱਤਾ।
ਕਿੰਨੇ ਕੁ ਦੀਆਂ ਬਾਲੀਆਂ ਸੀਗੀਆਂ ਤੁਹਾਡੀਆਂ, ਕਿੰਨੇ ਤੋਲੇ ਦੀਆਂ ਸੀਗੀਆਂ?
ਵਾਲੀਆਂ ਹੈਗੀਆਂ ਸੀ, ਤੋਲੇ ਦੀਆਂ ਤਾਂ ਹੈਗੀਆਂ ਸੀ ਲੱਗਦੀਆਂ ਵਾਲੀਆਂ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਹੋ ਹੀ ਗਿਆ ਸੱਠ ਸੱਤਰ ਹਜ਼ਾਰ ਦਾ।
ਠੀਕ, ਪਰ ਸ਼- ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਹੈ?
ਹਾਂਜੀ।
ਠੀਕ ਹੈ।